ਕੁੜੀ ਵਾਲਿਆਂ ਨੇ ਦਿੱਤਾ ਪੱਚੀ ਲੱਖ ਰੁਪਏ ਦਾਜ, ਪਰ ਮੁੰਡੇ ਨੇ ਮੌਕੇ ਤੇ ਕਰਤਾ ਆਹ ਕੰਮ, ਵਿਚੋਲਾ ਵੀ ਦੇਖ ਕੇ ਹੋ ਗਿਆ ਹੈਰਾਨ। ਦੋਸਤੋ, ਜਿੱਥੇ ਇੱਕ ਪਾਸੇ ਕਈ ਵਾਰ daaj dahej ਰਿਸ਼ਤਿਆਂ ਨੂੰ ਸਿਰੇ ਨਹੀਂ ਚੜਨ ਦਿੰਦਾ, ਉੱਥੇ ਹੀ ਹੁਣ ਸ਼ਗਨਾਂ ਤੇ ਬੈਠੇ ਮੁੰਡੇ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਮੁੰਡੇ ਦਾ ਵਿਆਹ ਹੈ, ਉਸ ਨੂੰ ਸ਼ਗਨ ਵਿੱਚ ਕੁੜੀ ਵਾਲਿਆਂ ਵੱਲੋਂ ਪੱਚੀ ਲੱਖ ਰੁਪਏ ਨਗਦ ਦਿੱਤੇ ਜਾ ਰਹੇ ਨੇ, ਪਰ ਮੁੰਡੇ ਨੇ ਇਹ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਮੈਂ ਇਹ ਪੈਸੇ ਨਹੀਂ ਲੈਣੇ। ਤਾਂ ਜਦੋਂ ਕੁੜੀ ਵਾਲਿਆਂ ਨੇ ਅਤੇ ਵਿਚੋਲੇ ਨੇ ਜਿੱਦ ਕਰੀ ਕਿ ਇਹ ਸਾਡਾ ਫਰਜ਼ ਬਣਦਾ ਹੈ, ਕੋਈ ਨਾ ਤੂੰ ਰੱਖ ਲੈ, ਤਾਂ ਵਿਆਹ ਵਾਲੇ ਮੁੰਡੇ ਨੇ ਉਸ ਵਿੱਚੋਂ ਪੰਜ ਸੌ ਦਾ ਨੋਟ ਕੱਢ ਕੇ ਕਿਹਾ ਕਿ ਇਹ ਪੰਜ ਸੌ ਦਾ ਨੋਟ ਮੈਨੂੰ ਪੰਜਾਹ ਲੱਖ ਦੇ ਬਰਾਬਰ ਏ, ਕਿਉਂਕਿ ਤੁਸੀਂ ਤਾਂ ਮੈਨੂੰ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣੀ ਲਾਡਾਂ ਚਾਵਾਂ ਨਾਲ ਪਾਲੀ ਧੀ ਦੇ ਰਹੇ ਹੋ, ਤਾਂ ਮੈਂ ਇਹ ਪੈਸੇ ਕੀ ਕਰਨੇ ਨੇ।
लड़की वालों की तरफ से मुझे दहेज के रूप में पच्चीस लाख रुपए देने का काम किया, जो कि मैंने पूर्व में मना किया कि मैं दहेज नहीं लूँगा, लेकिन उनकी जिद पर मैंने उसमें से पाँच सौ रुपये लिए और पूरा दहेज लड़की वालों को वापस कर दिया। मैं आप सभी लोगों से अपील करना चाहता हूं कि दहेज एक एक अभिशाप है, समाज में दहेज एक कलंक।
ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।